ਮੈਂ ਪਤਾ ਪਤਾ ਮੈਂ ਨਹੀਂ ਬਾਈ ਜੀ ਮੈਨੂੰ ਦੇਖੋ ਅਗਰ ਸਕੂਲ ਦਾ ਕੋਈ ਟਕ ਮਸਲਾ ਸਭ ਪਤਾ ਦੀ ਬੀ ਜੀ ਇਹੋ ਤਾਂ ਸੁਣਾਈ ਹੈ ਨੀ ਬੇਬੇ ਤੁਹਾਡਾ ਤਾਂ ਨਹੀਂ ਹੈਗਾ ਸਰਕਾਰ ਦਾ ਛੋਟਿਆ ਨਾ ਸਰਕਾਰ ਸੁਧਰੇ ਮੁੱਖ ਮੰਤਰੀ ਛੋਟਾ ਜੀ ਮਸਲਾ ਬਣ ਗਿਆ ਹੁਣ ਸੋਲੋ ਪਤਾ ਦੀ ਦੇਖੋ ਮੇਰਾ ਹਲਕਾ ਹੈਗਾ ਭਧੌਰ ਜੇ ਕੋਈ ਭਧੌਰ ਦੇ ਸਕੂਲ ਦਾ ਮਸਲਾ ਤਾਂ ਮੇਰੇ ਧਿਆਨ ਇਹ ਜਿਹੜਾ ਹੈ ਮੰਨ ਲਓ ਇੱਥੇ ਸਕੂਲ ਦਾ ਮਸਲਾ ਹੈ ਇਹਦੇ ਚ ਦੇਖੋ ਮੇਰਾ ਅੱਛਾ ਸਾਡਾ ਆਪਣਾ ਮੁੱਖ ਮੰਤਰੀ ਪਹਿਲਾਂ ਇਹ ਕਹਿੰਦਾ ਹੁੰਦਾ ਸੀ ਵੀ ਅਸੀਂ 22 ਫਾਈਲ ਲਏ ਐ ਐਮਐਸਪੀ ਦੇਵਾਂਗੇ ਹੁਣ ਕਮਕ ਕਰ ਗਏ ਨਹੀਂ ਦੇਖੋ ਸਰਕਾਰ ਨੇ ਸਰਕਾਰ ਬਣਦੇ ਸਾਰ ਅਸੀਂ ਕੇਂਦਰ ਸਰਕਾਰ ਨੂੰ ਲਿਖਿਆ ਵੀ ਸਾਡੇ ਨਾਲ ਸਾਡੇ ਕਿਸਾਨਾਂ ਦੇ ਨਾਲ ਮੀਟਿੰਗਾਂ ਕਰਕੇ ਸਾਡੀ ਜਿਹੜਾ ਐਮਐਸਪੀ ਦਾ ਜ਼ੋਰ ਦੂਜੀ ਗੱਲ ਬਣਦੇ ਸਾਰ ਕਿਸਾਨਾਂ ਨੂੰ ਦਿਨੇ 10 ਘੰਟੇ ਬਿਜਲੀ ਨਹੀਂ ਦਿੱਤੀ ਦਾ ਤੁਸੀਂ ਕਹੋ ਜੀ ਬਿਜਲੀ ਬਿਜਲੀ ਨਾਲ ਪੰਜਾਬ ਦੇ ਮਸਲੇ ਆ ਲੋਗੇ ਬਾਈ ਮੇਰੀ ਗੱਲ ਸੁਣ ਇਹ ਤੁਸੀਂ ਨਹੀਂ ਬਿਜਲੀ ਬਿਜਲੀ ਆਈ ਐ ਮੁਸੇ ਇਹੋ ਚੀਜ਼ ਕੀ ਤੇ ਸਹੀ ਆ ਬਿਜਲੀ ਆਈ ਆ ਪਰ ਉਹਦਾਂ ਮਸਲੇ ਆ ਲੋਕ ਵੀ ਆ ਬਿਜਲੀ ਨਹੀਂ ਦੇਣਾ ਬਾਈ ਦੇਖੋ ਮੇਰੀ ਤਾਂ ਫਿਰ ਗੱਲ ਸੁਣੋ ਨਾ ਤੁਸੀਂ ਸੁਣਾਓ ਉਸ ਤੋਂ ਬਾਅਦ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਿਆ ਕਿ ਨਹੀਂ ਸਾਡੇ ਨਹੀਂ ਪਹੁੰਚਿਆ ਜੀ ਮੇਰੇ ਨਾਲ ਮੇਰੇ ਨਾਲ ਤੁਸੀਂ ਮੇਰੇ ਹਲਕੇ ਬਧੌੜ ਚ ਚੱਲੋ ਹਾਂਜੀ ਜਿਹੜੇ ਪਿੰਡ ਕਹੋਗੇ ਜਾ ਕੇ ਜੇ ਪਿੰਡ ਦੇ 40 ਪਾਸੀ ਬਾਈ ਦੀ ਤੇਲਾਂ ਦੇ ਪਾਣੀ ਉਹ ਜੋ ਆਉਂਦਾ ਜਦੋਂ ਕੰਕ ਦੇ ਵੇਲੇ ਪੱਕੀ ਗੱਲ ਕੋੰਦੀ ਸਾਡੇ ਤੇਲ ਆ ਮੇਰੀ ਗੱਲ ਨੂੰ ਸਮਝੋ ਸਾਡੀ ਮਜਬੂਰੀ ਹੈ ਕੰਕ ਮਾਰਦੀ ਹੈ ਸਾਡੀ ਕਾਲਾ ਵੇਲੇ ਇਹ ਮਟਕਾ ਬਣ ਗਿਆ ਪੱਕੀ ਕਰਕੇ ਇਧਰ 10 ਦਿਨ ਹੋਇਆ ਕੱਸੀ ਟੁੱਟੀ ਢਪਾਲੀ ਰਜਵਾ ਸਾਡੀ ਇਹ ਸਾਡੀ ਚੱਲ ਚੁੱਕੀ ਹੈ ਚਲੋ ਇੱਕ ਹੋਰ ਦੱਸੋ ਛੋਟੀ ਪਾਰਟੀ ਧਰਨੇ ਛੋਟੀ ਪਾਰਟੀ ਧਰਨੇ ਚ ਨਿਕਲੀ ਆ ਛੋਟੀ ਪਾਰਟੀ ਧਰਨੇ ਚ ਨਿਕਲੀ ਆ ਤੁਸੀਂ ਹੁਣ ਜਦੋਂ ਤੁਸੀਂ ਧਰਨੇ ਵਧਾਰੇ ਕਰਦੇ ਆ